ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸ਼ਾਹੀ ਪਨੀਰ, ਬਿਲਕੁਲ ਵਿਆਹ ਸ਼ਾਦੀਆਂ ਵਿੱਚ ਜਿਵੇਂ ਦਾ ਅਸੀਂ ਖਾਂਦੇ ਹਾਂ, ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ। ਇਹ ਸ਼ਾਹੀ ਪਨੀਰ ਅਸੀਂ ਬਿਨਾਂ ਮਲਾਈ, ਬਿਨਾਂ ਕਰੀਮ ਤੋਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ, ਬਿਲਕੁਲ ਹੈਲਦੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ਾਹੀ ਪਨੀਰ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਆ ਜਿਹੜੇ ਚੰਗੀ ਤਰ੍ਹਾਂ ਸਮਝ ਆ ਸਕਣ। ਬਿਲਕੁਲ ਹੈਲਦੀ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ ਸ਼ਾਹੀ ਪਨੀਰ। ਸਭ ਤੋਂ ਪਹਿਲਾਂ ਅਸੀਂ ਇੱਕ ਭਾਰੇ ਤਲੇ ਵਾਲੀ ਕੜਾਹੀ ਲਵਾਂਗੇ, ਇਹਨੂੰ ਗੈਸ ਤੇ ਰੱਖ ਲਾਂਗੇ। ਗੈਸ ਦੀ ਫਲੇਮ ਅਸੀਂ ਮੀਡੀਅਮ ਰੱਖਣੀ ਆ। ਇਹਦੇ ਵਿੱਚ ਪਾਵਾਂਗੇ 2 ਚਮਚ ਕੁਕਿੰਗ ਆਇਲ ਦੇ। ਤੁਸੀਂ ਇੱਥੇ ਬਟਰ ਵੀ ਲੈ ਸਕਦੇ ਹੋ ਜਾਂ ਤੁਸੀਂ ਦੇਸੀ ਘਿਓ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਅਸੀਂ ਸੁੱਕੇ ਮਸਾਲੇ ਪਾਵਾਂਗੇ, ਇੱਕ ਤੇਜ ਪੱਤਾ, 1 ਚਮਚ ਜੀਰਾ, 3 ਤੋਂ 4 ਅਸੀਂ ਪਾਵਾਂਗੇ ਦਾਲਚੀਨੀ ਦੇ ਟੁਕੜੇ, 3 ਤੋਂ 4 ਲੌਂਗ ਤੇ ਕਾਲੀ ਮਿਰਚਾਂ ਤੇ ਇੱਕ ਵੱਡੀ ਇਲਾਇਚੀ ਪਾ ਦੇਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਤੇਲ ਵਿੱਚ ਭੁੰਨ ਲੈਣਾ ਆ। ਇਹਨਾਂ ਦਾ ਫਲੇਵਰ ਆ ਜਿਹੜਾ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ, ਕਿਉਂਕਿ ਸ਼ਾਹੀ ਪਨੀਰ ਬਣਾ ਰਹੇ ਹਾਂ ਅਸੀਂ। ਸ਼ਾਹੀ ਪਨੀਰ ਵਿੱਚ ਇਹ ਮਸਾਲੇ ਪਾਣੇ ਜ਼ਰੂਰੀ ਆ, ਤਾਂ ਹੀ ਤੁਹਾਡੀ ਸਬਜ਼ੀ ਹੈ ਜਿਹੜੀ ਬਿਲਕੁਲ ਰੈਸਟੋਰੈਂਟ ਸਟਾਈਲ ਬਣ ਕੇ ਤਿਆਰ ਹੋਊਗੀ। ਮਸਾਲੇ ਭੁੰਨਣ ਤੋਂ ਬਾਅਦ ਇਸ ਦੇ ਵਿੱਚ 4 ਤੋਂ 5 ਲਸਣ ਦੀਆਂ ਕਲੀਆਂ ਤੇ 1 ਇੰਚ ਅਦਰਕ ਦਾ ਟੁਕੜਾ ਪਾ ਲੈਣਾ ਆ। ਇਹਨੂੰ ਵੀ ਇਹਦੇ ਨਾਲ ਹੀ ਭੁੰਨ ਲਾਂਗੇ ਅਸੀਂ ਮਸਾਲਿਆਂ ਦੇ ਨਾਲ। ਜੇ ਤੁਹਾਡੇ ਕੋਲ ਕੋਈ ਇਹਦੇ ਵਿੱਚ ਤੋਂ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਇਸ ਤਰੀਕੇ ਨਾਲ ਸ਼ਾਹੀ ਪਨੀਰ ਬਣਾ ਕੇ ਤਿਆਰ ਕਰੋਗੇ ਤਾਂ। ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਲਸਣ ਤੇ ਅਦਰਕ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਆ। ਦੋ ਮੈਂ ਹਰੀ ਮਿਰਚਾਂ ਲੰਬੀਆਂ ਕੱਟ ਕੇ ਪਾਈਆਂ ਨੇ। ਹਰੀ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਦੋ ਪਿਆਜ਼ ਨੂੰ ਅਸੀਂ ਲੰਬੇ ਪੀਸ ਵਿੱਚ ਕੱਟ ਕਰਕੇ ਪਾਣਾ ਆ, ਜ਼ਿਆਦਾ ਬਰੀਕ ਨਹੀਂ ਕੱਟਣੇ ਅਸੀਂ, ਸਿਰਫ ਦੋ ਪਿਆਜ਼ ਲਿੱਤੇ ਆ। ਤੁਸੀਂ ਜਿੰਨੀ ਗਰੇਵੀ ਬਣਾਉਣਾ ਚਾਹੁੰਦੇ ਹੋ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਇੱਥੇ ਧਿਆਨ ਰੱਖਣਾ ਹੈ ਕਿ ਜਿੰਨੇ ਅਸੀਂ ਪਿਆਜ਼ ਲੈਣੇ ਆ ਉਨੀ ਕੁਆਂਟੀਟੀ ਵਿੱਚ ਹੀ ਅਸੀਂ ਟਮਾਟਰ ਇਹਦੇ ਵਿੱਚ ਪਾਣੇ ਆ। ਰਫਲੀ ਚੋਪ ਕਰਕੇ ਅਸੀਂ ਪਿਆਜ਼ ਨੂੰ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨਾ। ਤੁਸੀਂ ਦੇਖ ਸਕਦੇ ਹੋ ਸਾਰੇ ਪਿਆਜ਼ ਥੋੜ੍ਹੇ ਜਿਹੇ ਭੁੰਨ ਹੋ ਚੁੱਕੇ ਆ, ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਚਲਾ ਗਿਆ ਆ। ਹੁਣ ਇਹਦੇ ਵਿੱਚ ਅਸੀਂ ਦੋ ਟਮਾਟਰ ਨੂੰ ਰਫਲੀ ਚੋਪ ਕਰਕੇ ਪਾ ਲਵਾਂਗੇ। ਇਹਨਾਂ ਨੂੰ ਵੀ ਨਾਲ ਹੀ ਮਸਾਲੇ ਤੇ ਭੁੰਨ ਲੈਣਾ ਆ। ਜਿੰਨੇ ਅਸੀਂ ਪਿਆਜ਼ ਲੈਣੇ ਆ ਉਸੇ ਹਿਸਾਬ ਨਾਲ ਅਸੀਂ ਟਮਾਟਰ ਵੀ ਲੈਣੇ ਆ। ਜਿਵੇਂ ਅਸੀਂ ਦੋ ਪਿਆਜ਼ ਲਿੱਤੇ ਸੀ ਤੇ ਦੋ ਹੀ ਟਮਾਟਰ ਲਏ ਆ। ਇਹਦੇ ਵਿੱਚ ਪਿਆਜ਼ ਤੇ ਟਮਾਟਰਾਂ ਦੀ ਕੁਆਂਟੀਟੀ ਇੱਕ ਬਰਾਬਰ ਰੱਖਣੀ ਆ। ਤੇ ਇੱਥੇ 10 ਤੇ 12 ਇਹਦੇ ਵਿੱਚ ਅਸੀਂ ਕਾਜੂ ਪਾਵਾਂਗੇ। ਜੇ ਤੁਹਾਡੇ ਕੋਲ ਕਾਜੂ ਨਹੀਂ ਹੈਗੇ ਤਾਂ ਤੁਸੀਂ ਮਗਜ ਹੁੰਦੇ ਆ ਜਿਹੜੇ ਖਰਬੂਜੇ ਦੇ ਬੀਜ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹ ਵੀ ਯੂਜ਼ ਕਰ ਸਕਦੇ ਹੋ, ਪਰ ਉਹ ਮਸਾਲੇ ਨਾਲ ਨਹੀਂ ਭੁੰਨਣੇ। ਉਹਨਾਂ ਨੂੰ 15 ਤੋਂ 20 ਮਿੰਟ ਪਹਿਲਾਂ ਪਾਣੀ ਵਿੱਚ ਭਿਓ ਕੇ ਰੱਖ ਲੈਣਾ ਆ। ਉਹ ਤੋਂ ਬਾਅਦ ਅਸੀਂ ਜਦੋਂ ਮਸਾਲਾ ਪੀਸਾਂਗੇ ਉਹਦੇ ਨਾਲ ਹੀ ਉਹਨਾਂ ਨੂੰ ਪੀਸ ਲੈਣਾ ਆ। ਅੱਧਾ ਚਮਚ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਜਿਹੜੇ ਆਪਣੇ ਟਮਾਟਰ ਆ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਆ, ਚੰਗੀ ਤਰ੍ਹਾਂ ਗਲਣ ਲੱਗ ਜਾਂਦੇ ਆ।
ਇਹਨਾਂ ਨੂੰ ਅਸੀਂ ਢੱਕ ਕੇ 2 ਮਿੰਟ ਲਈ ਪਕਾ ਲਵਾਂਗੇ ਤਾਂ ਕਿ ਸਾਡੇ ਜਿਹੜੇ ਮਸਾਲੇ ਚੰਗੀ ਤਰ੍ਹਾਂ ਭੁੰਨ ਹੋ ਸਕਣ ਤੇ ਟਮਾਟਰ ਵੀ ਚੰਗੀ ਤਰ੍ਹਾਂ ਪੱਕ ਹੋ ਸਕਣ। ਮੈਂ ਵਿੱਚ ਨੂੰ 2-3 ਵਾਰ ਹਿਲਾਤਿਆ ਸੀ ਢੱਕਣ ਚੱਕ ਕੇ ਅਸੀਂ। ਤੁਸੀਂ ਦੇਖ ਸਕਦੇ ਹੋ ਟਮਾਟਰ ਬਿਲਕੁਲ ਸਾਡੇ ਗਲ ਚੁੱਕੇ ਆ, ਮਸਾਲਾ ਬਿਲਕੁਲ ਤਿਆਰ ਆ ਸਾਡਾ। ਹੁਣ ਇਹਨੂੰ ਠੰਡਾ ਹੋਣ ਤੋਂ ਬਾਅਦ ਅਸੀਂ ਮਿਕਸੀ ਦੇ ਜਾਰ ਵਿੱਚ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲਾਂਗੇ। ਜਿਹੜੇ ਵੀ ਅਸੀਂ ਇਹਦੇ ਵਿੱਚ ਖੜੇ ਮਸਾਲੇ ਪਾਏ ਸੀਗੇ, ਵੱਡੀ ਇਲਾਇਚੀ, ਦਾਲਚੀਨੀ ਤੇ ਤੇਜ ਪੱਤਾ, ਉਹਨੂੰ ਅਸੀਂ ਬਾਹਰ ਕੱਢ ਲਾਂਗੇ ਕਿਉਂਕਿ ਉਹਨਾਂ ਦਾ ਫਲੇਵਰ ਆ ਚੁੱਕਿਆ ਹੈ ਮਸਾਲੇ ਵਿੱਚ। ਜੇ ਤੁਸੀਂ ਨਾਲ ਹੀ ਪੀਸ ਲਓਗੇ ਤਾਂ ਇਹਨਾਂ ਦਾ ਫਲੇਵਰ ਜ਼ਿਆਦਾ ਤੇਜ਼ ਹੋ ਜਾਂਦਾ ਹੈ ਸਬਜ਼ੀ ਵਿੱਚ। ਇਸ ਕਰਕੇ ਇਹਨਾਂ ਨੂੰ ਅਸੀਂ ਪਹਿਲਾਂ ਹੀ ਬਾਹਰ ਕੱਢ ਲਾਂਗੇ, ਵੱਡੀ ਇਲਾਇਚੀ, ਦਾਲਚੀਨੀ ਤੇ ਤੇਜ ਪੱਤੇ ਨੂੰ। ਲੌਂਗ ਤੇ ਕਾਲੀ ਇਲਾਇਚੀ ਨਹੀਂ ਕੱਢਣੀ ਅਸੀਂ, ਉਹਨਾਂ ਨੂੰ ਨਾਲ ਹੀ ਪੀਸ ਲੈ। ਇਹਨੂੰ ਠੰਡਾ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਅਸੀਂ ਮਿਕਸੀ ਵਿੱਚ ਦੇ ਜਾਰ ਵਿੱਚ ਨੂੰ ਪੀਸ ਲੈਣਾ ਆ। ਦੇਖੋ, ਇੰਨਾ ਬਰੀਕ ਕਰ ਲੈਣਾ ਅਸੀਂ, ਬਿਲਕੁਲ ਬਰੀਕ ਕਰ ਲੈਣਾ। ਹੁਣ ਅਸੀਂ ਇੱਕ ਮਸਾਲਾ ਤਿਆਰ ਕਰਾਂਗੇ। ਇੱਕ ਬਾਉਲ ਲੈ ਲਾਂਗੇ, ਇਹਦੇ ਵਿੱਚ ਪਾਵਾਂਗੇ 1 ਚਮਚ ਧਨੀਆ ਪਾਊਡਰ, ਇਹ ਘਰੇ ਪੀਸਿਆ ਹੋਇਆ ਧਨੀਆ ਪਾਊਡਰ ਹੈ। ਅੱਧਾ ਚਮਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਪਾਉਣ ਨਾਲ ਜਿਹੜਾ ਸਬਜ਼ੀ ਦੀ ਗ੍ਰੇਵੀ ਆ ਉਹ ਵਧੀਆ ਕਲਰ ਆਉਂਦਾ ਉਹਦਾ। ਜੇ ਤੁਸੀਂ ਥੋੜ੍ਹਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਲਾਲ ਮਿਰਚ ਦਾ ਪਾਊਡਰ ਵੀ ਯੂਜ਼ ਕਰ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਜਿਹਦੇ 'ਚ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2 ਚਮਚ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾ ਕੇ ਇਹਨਾਂ ਦਾ ਇੱਕ ਘੋਲ ਤਿਆਰ ਕਰ ਲਾਂਗੇ, ਕਿਉਂਕਿ ਜਦੋਂ ਅਸੀਂ ਡਾਇਰੈਕਟ ਤੇਲ ਵਿੱਚ ਮਸਾਲੇ ਪਾਉਂਦੇ ਆ ਕਈ ਵਾਰ ਜਲਣ ਲੱਗ ਜਾਂਦੇ ਆ। ਜੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਹੀ ਮਿਕਸ ਕਰਕੇ ਰੱਖੋਗੇ ਮਸਾਲਿਆਂ ਨੂੰ ਤਾਂ ਬਹੁਤ ਵਧੀਆ ਗ੍ਰੇਵੀ ਦਾ ਕਲਰ ਵੀ ਆਊਗਾ ਤੇ ਜਲਣਗੇ ਵੀ ਨਹੀਂ। ਮਸਾਲੇ ਪਾਣੀ ਪਾਉਣ ਨਾਲ ਫੁੱਲ ਜਾਂਦੇ ਆ। ਉਸੇ ਕੜਾਹੀ ਵਿੱਚ ਅਸੀਂ 2 ਚਮਚ ਤੇਲ ਦੇ ਗਰਮ ਕਰ ਲਾਂਗੇ ਤੇ ਜਿਹੜੇ ਅਸੀਂ ਮਸਾਲਾ ਤਿਆਰ ਕੀਤਾ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਥੋੜ੍ਹਾ ਜਿਹਾ ਅਸੀਂ 2 ਚਮਚ ਹੋਰ ਪਾਣੀ ਦਾ ਪਾ ਕੇ ਚੰਗੀ ਤਰ੍ਹਾਂ ਇਹਦੇ 'ਚ ਪਾ ਦੇਵਾਂਗੇ ਸਾਰੇ ਮਸਾਲਿਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ 2 ਮਿੰਟ ਲਈ ਤਾਂ ਕਿ ਇਹਦਾ ਜਿਹੜਾ ਕੱਚਾਪਣ ਹੈ ਉਹ ਬਿਲਕੁਲ ਖਤਮ ਹੋ ਜਾਵੇ ਮਸਾਲਿਆਂ ਦਾ। ਇਸ ਤਰੀਕੇ ਨਾਲ ਗ੍ਰੇਵੀ ਬਣਾਈ ਹੋਈ ਬਹੁਤ ਜ਼ਿਆਦਾ ਵਧੀਆ ਤਿਆਰ ਹੁੰਦੀ ਹੈ, ਇੱਕਦਮ ਰੈਸਟੋਰੈਂਟ ਸਟਾਈਲ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਹੈਲਦੀ ਬਣਾ ਕੇ ਤਿਆਰ ਕਰਾਂਗੇ ਅਸੀਂ। ਤੇ ਨਾਲ ਹੀ ਅਸੀਂ ਜਿਹੜਾ ਮਿਕਸੀ ਵਿੱਚ ਨੂੰ ਮਸਾਲਾ ਤਿਆਰ ਕੀਤਾ ਸੀਗਾ ਪਿਆਜ਼ ਤੇ ਟਮਾਟਰਾਂ ਦਾ, ਉਹ ਵੀ ਇਸ ਟਾਈਮ ਤੇ ਐਡ ਕਰ ਦਾਂਗੇ ਇਹਨੂੰ। ਤੇ ਅੱਧਾ ਕੱਪ ਇਹਦੇ ਵਿੱਚ ਪਾਣੀ ਦਾ ਪਾ ਕੇ ਮਿਕਸੀ ਦੇ ਜਾਰ ਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਸਾਰਾ ਮਸਾਲਾ ਪਾ ਲੈਣਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਵਾਂਗੇ ਆਪਣੇ ਮਸਾਲੇ ਨੂੰ। 2 ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਭੁੰਨ ਹੋ ਸਕਣ। ਵੈਸੇ ਤਾਂ ਅਸੀਂ ਭੁੰਨੇ ਹੋਏ ਆ, ਪਰ ਜਦੋਂ ਜਿਹੜਾ ਅਸੀਂ ਹਲਦੀ ਨਮਕ ਪਾਇਆ ਜਿਹੜਾ ਬਾਅਦ ਵਿੱਚ, ਉਹ ਚੰਗੀ ਤਰ੍ਹਾਂ ਆਪਣੇ ਗ੍ਰੇਵੀ ਵਿੱਚ ਮਿਕਸ ਹੋ ਜਾਵੇ। 2 ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ ਸਲੋ ਟੂ ਮੀਡੀਅਮ ਗੈਸ ਤੇ।
ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈ ਸਬਜ਼ੀ ਦਾ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਸਬਜ਼ੀ ਅਸੀਂ ਬਿਨਾਂ ਕਰੀਮ, ਬਿਨਾਂ ਮਲਾਈ ਤੋਂ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਕਰਕੇ ਇਹਦੇ ਵਿੱਚ ਇੱਕ ਗਲਾਸ ਅਸੀਂ ਦੁੱਧ ਦਾ ਪਾਵਾਂਗੇ। ਦੁੱਧ ਅਸੀਂ ਨੋਰਮਲ ਟੈਂਪਰੇਚਰ 'ਤੇ ਲੈਣਾ, ਜ਼ਿਆਦਾ ਠੰਡਾ ਦੁੱਧ ਨਹੀਂ ਪਾਉਣਾ। ਜੇ ਤੁਹਾਡੇ ਕੋਲ ਜ਼ਿਆਦਾ ਠੰਡਾ ਦੁੱਧ ਹੈ ਤਾਂ ਉਹਨੂੰ ਥੋੜ੍ਹਾ ਜਿਹਾ ਕੋਸਾ ਕਰਕੇ ਇਹਦੇ ਵਿੱਚ ਹੀ ਪਾਉਣਾ। ਜੇ ਜ਼ਿਆਦਾ ਠੰਡਾ ਦੁੱਧ ਪਾਉਂਗੇ ਤਾਂ ਉਹ ਗ੍ਰੇਵੀ ਵਿੱਚ ਜਾ ਕੇ ਬਿਲਕੁਲ ਫਟਣ ਲੱਗ ਜੂਗਾ। ਇਸ ਕਰਕੇ ਥੋੜ੍ਹਾ ਜਿਹਾ ਰੂਮ ਟੈਂਪਰੇਚਰ 'ਤੇ ਹੀ ਜਿਹੜਾ ਦੁੱਧ ਹੋਵੇ ਉਹ ਪਾਉਣਾ। ਇੱਕ ਗਲਾਸ ਅਸੀਂ ਦੁੱਧ ਦਾ ਪਾਇਆ ਇਹਦੇ ਵਿੱਚ। ਇਹ ਇੱਕ ਦੁੱਧ ਪਾਉਣ ਨਾਲ ਜਿਹੜੀ ਗ੍ਰੇਵੀ ਆ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਨਾ ਸਾਨੂੰ ਮਲਾਈ ਪਾਉਣ ਦੀ ਲੋੜ ਹੈ ਅਤੇ ਨਾ ਹੀ ਕਰੀਮ ਪਾਉਣ ਦੀ ਲੋੜ ਪਊਗੀ। ਇੱਕਦਮ ਹੈਲਦੀ ਬਣ ਕੇ ਤਿਆਰ ਹੋਊਗੀ, ਕਿਉਂਕਿ BP ਦੇ ਪੇਸ਼ੈਂਟ ਹੁੰਦੇ ਆ, ਉਹ ਜਿਹੜੇ ਮਲਾਈ ਜਾਂ ਕਰੀਮ ਨਹੀਂ ਖਾ ਸਕਦੇ, ਇਸ ਕਰਕੇ ਤੁਸੀਂ ਇਹਦੇ ਵਿੱਚ ਦੁੱਧ ਦਾ ਯੂਜ਼ ਕਰ ਸਕਦੇ ਆ। ਇਹਨੂੰ ਅਸੀਂ 2 ਮਿੰਟ ਲਈ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜਾ ਦੁੱਧ ਪਾਇਆ ਅਸੀਂ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਮਿਕਸ ਹੋ ਸਕੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਿਲਕੁਲ ਸ਼ਾਹੀ ਜਿਹੜੀ ਸਬਜ਼ੀ ਹੁੰਦੀ ਹੈ, ਉਹ ਇਸੇ ਤਰੀਕੇ ਨਾਲ ਬਣਾਈ ਜਾਂਦੀ ਆ, ਕਿਉਂਕਿ ਆਪਣੇ ਕੋਲ ਕਈ ਵਾਰ ਕਰੀਮ ਜਾਂ ਮਲਾਈ ਨਹੀਂ ਹੁੰਦੀ ਘਰੇ, ਤਾਂ ਤੁਸੀਂ ਦੁੱਧ ਪਾ ਕੇ ਵੀ ਇਹਨੂੰ ਬਣਾ ਸਕਦੇ ਹੋ। ਅੱਧਾ ਚਮਚ ਇਹਦੇ ਵਿੱਚ ਕਸੂਰੀ ਮੇਥੀ ਦਾ ਪਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ 200 ਗ੍ਰਾਮ ਪਨੀਰ ਲਿਆ ਸੀ। ਇਹ ਘਰ ਦਾ ਬਣਾਇਆ ਹੋਇਆ ਕਰੀਮ ਪਨੀਰ ਹੈ, ਬਿਲਕੁਲ ਸੋਫਟ ਹੁੰਦਾ ਆ। ਇਹਨੂੰ ਅਸੀਂ ਐਂਡ ਵਿੱਚ ਹੀ ਐਡ ਕਰਾਂਗੇ। ਜੇ ਤੁਹਾਡੇ ਕੋਲ ਮਾਰਕੀਟ ਵਾਲਾ ਪਨੀਰ ਹੈ ਕਿ ਥੋੜ੍ਹਾ ਸਖਤ ਹੁੰਦਾ ਆ, ਉਹ ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ। 2 ਮਿੰਟ ਲਈ ਪਨੀਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਨਾਲ ਇਹਦੇ ਵਿੱਚ ਅਸੀਂ ਹਰਾ ਧਨੀਆ ਪਾਵਾਂਗੇ ਤੇ ਨਮਕ ਅਸੀਂ ਲਾਸਟ ਵਿੱਚ ਪਾਉਣਾ ਹੈ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਅੱਧਾ ਚਮਚ ਅਸੀਂ ਇਹਦੇ ਵਿੱਚ ਨਮਕ ਦਾ ਐਡ ਕੀਤਾ ਆ। ਦੁੱਧ ਪਾਉਣ ਨਾਲ ਜਿਹੜੀ ਗ੍ਰੇਵੀ ਸਾਡੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ, ਬਹੁਤ ਹੀ ਟੇਸਟੀ ਵੀ ਲੱਗਦੀ ਆ। ਦੇਖੋ, ਸਾਡੀ ਸਬਜ਼ੀ ਨੂੰ ਅਸੀਂ 2 ਮਿੰਟ ਲਈ ਹੋਰ ਢੱਕ ਕੇ ਪਕਾ ਲਵਾਂਗੇ, ਜਿਹੜਾ ਅਸੀਂ ਪਨੀਰ ਪਾਇਆ, ਤਾਂ ਕਿ ਉਹਦੇ ਵਿੱਚ ਵੀ ਚੰਗੀ ਤਰ੍ਹਾਂ ਮਸਾਲੇ ਜਿਹੜੇ ਮਿਕਸ ਹੋ ਜਾਣ। ਹੁਣ ਇਹਦੇ ਵਿੱਚ ਅਸੀਂ ਆਪਣਾ ਹਰਾ ਧਨੀਆ ਕੱਟ ਕੇ ਪਾ ਲਵਾਂਗੇ। ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਘਰੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਹੀ ਜ਼ਿਆਦਾ ਵਧੀਆ ਅਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਦੱਸੀ ਹੈ ਇਹਦੀ ਰੈਸਪੀ ਹੈ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਰਾਈਸ ਨਾਲ, ਰੋਟੀ ਨਾਲ ਖਾ ਸਕਦੇ ਹੋ। ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।